ਕਮੇਡੀਅਨ ਮੂਵੀ ਹੈ। ਸੰਘਾ ਸਾਹਿਬ ਤੁਹਾਨੂੰ ਪਤਾ ਹੀ ਹੈ ਜੀ, ਹਸਾਉਂਦੇ ਨੇ ਬਹੁਤ। ਸੋ ਬਹੁਤ ਅੱਛਾ ਮਤਲਬ ਫੀਲ ਹੋਇਆ, ਬਿਲਕੁਲ ਬੋਰ ਨਹੀਂ ਹੋਏ, ਬਹੁਤ ਆਨੰਦ ਲਿਆ ਜੀ।
ਅੱਧਿਆਂ ਕੁ ਨੂੰ ਤਾਂ ਮੈਨੂੰ ਲੱਗਦਾ ਸਰਵਾਲਾ ਵਰਡ ਹੀ ਪਤਾ ਸੀ। I think film clear ਕਰ ਦੂਗੀ ਕਿ ਸਰਵਾਲੇ ਦਾ ਮਤਲਬ ਕੀ ਹੁੰਦਾ।
ਹਾਂਜੀ, ਫੈਮਿਲੀ ਮੂਵੀ ਹੈ, ਅੱਛੀ ਮੂਵੀ ਹੈ।
ਬਾਈ ਜੀ, ਦੇਖ ਕੇ ਆਏ ਫਿਲਮ, ਕਿੱਦਾਂ ਲੱਗੀ ਜੀ?
ਬਹੁਤ ਅੱਛੀ ਮੂਵੀ ਹੈ ਜੀ, ਬਹੁਤ ਵਧੀਆ ਮੂਵੀ ਹੈ, Entertainment ਮੂਵੀ ਹੈ ਜੀ, ਕਮੇਡੀਅਨ ਮੂਵੀ ਹੈ। ਸੰਘਾ ਸਾਹਿਬ ਤੁਹਾਨੂੰ ਪਤਾ ਹੀ ਹੈ ਜੀ, ਹਸਾਉਂਦੇ ਨੇ ਬਹੁਤ। ਸੋ ਬਹੁਤ ਅੱਛਾ ਮਤਲਬ ਫੀਲ ਹੋਇਆ, ਬਿਲਕੁਲ ਬੋਰ ਨਹੀਂ ਹੋਏ, ਬਹੁਤ ਆਨੰਦ ਲਿਆ ਜੀ।
ਮਤਲਬ ਕੀ ਹੁੰਦਾ ਹੈ, ਜਿੰਨਾ ਉਹਨਾਂ ਨੇ ਪੂਰਾ ਪੁਰਾਣਾ ਕਲਚਰ ਦਿਖਾਇਆ ਜੋ ਪਹਿਲਾਂ ਹੁੰਦਾ ਸੀ ਚੀਜ਼ਾਂ 'ਚ, ਫਿਰ ਕੁਝ ਜਾਤ ਪਾਤ ਨੂੰ ਲੈ ਕੇ ਵੀ ਉਹਨਾਂ ਨੇ ਫਿਲਮੇ ਦਿਖਾਇਆ ਗਿਆ।
ਜੀ, ਬਿਲਕੁਲ ਬਿਲਕੁਲ, ਮੈਸੇਜਫੁਲ ਮੂਵੀ ਹੈਗੀ ਹੈ। ਜਿਵੇਂ ਪੁਰਾਣਾ ਜਿੱਦਾਂ ਹੁਣ ਕਲਚਰ ਸੀਗਾ, ਟੀਨ ਏਜ ਦੇ ਵਿੱਚ ਵਿਆਹ ਕਰ ਦਿੰਦੇ ਸੀਗੇ, ਉਹ ਚੀਜ਼ ਨੂੰ ਰੋਕਥਾਮ ਕਿੱਦਾਂ ਕਰਨੀ, ਉਹ ਚੀਜ਼ ਇੱਕ ਵਿਸ਼ਾ ਦੁਬਾਰਾ ਟੱਚ ਕੀਤਾ ਗਿਆ। ਸੋ ਬਹੁਤ ਅੱਛੀ ਗੱਲ ਹੈ।
ਮਤਲਬ ਹੁਣ ਲੋਕ ਫਿਰ ਵੀ ਅਵੇਅਰ ਹੈਗੇ ਨੇ, ਮਤਲਬ ਜਦੋਂ ਬੱਚਾ ਸਮਝਦਾਰ ਹੈਗਾ। ਪਹਿਲਾਂ ਮਤਲਬ ਪਹਿਲਾਂ ਤੁਹਾਡੇ ਟਾਈਮ ਤਾਂ ਛੋਟੇ ਜਿਹੀ ਕਰ ਦਿੰਦੇ ਹੁੰਦੇ ਸੀ।
ਹਾਂ, ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਉਹ ਬਿਲਕੁਲ ਜੀ, ਬਿਲਕੁਲ।
ਮਤਲਬ ਉਦੋਂ ਜ਼ਿਆਦਾ ਹੁੰਦਾ ਨਹੀਂ ਸੀ।
ਅੱਜ ਜਿੱਦਾਂ ਉਹ ਮੈਂ ਚੀਜ਼ ਨੂੰ ਮੈਸੇਜ ਕੀਤਾ ਗਿਆ ਇਸ ਮੂਵੀ 'ਚ। ਸੋ ਵਧੀਆ ਮੂਵੀ ਹੈਗੀ ਆ। ਜਿੱਦਾਂ ਸਟ੍ਰੈਸਫੁਲ ਲਾਈਫ ਹੈਗੀ ਆ, ਉਹਦੇ ਵਿੱਚ ਕਿੰਨਾ ਅੱਛਾ ਹੱਸਣਾ ਖੇਡਣਾ, ਸੋ ਟਾਈਮ ਗੁੱਡ ਪਾਸ ਹੋਇਆ।
ਮਤਲਬ ਫੈਮਿਲੀ ਮੂਵੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਸੀਂ ਬਾਈ ਦੇਖੀ, ਕਿੱਦਾਂ ਲੱਗੀ ਜੀ?
ਬਹੁਤ ਸੋਹਣੀ ਫਿਲਮ ਆ ਜੀ। ਅੱਧਿਆਂ ਕੁ ਨੂੰ ਤਾਂ ਮੈਨੂੰ ਲੱਗਦਾ ਸਰਵਾਲਾ ਵਰਡ ਹੀ ਪਤਾ ਸੀ। I think film clear ਕਰ ਦੂਗੀ ਕਿ ਸਰਵਾਲੇ ਦਾ ਮਤਲਬ ਕੀ ਹੁੰਦਾ। ਸਰਵਾਲਾ ਜ਼ਿੰਮੇਵਾਰੀ ਵਾਲਾ ਕੰਮ ਆ ਨਾ। ਬਾਕੀ ਬਾਈ ਨੇ ਕਿਹਾ ਸਹੀ ਕਿ ਸਟ੍ਰੈਸਫੁਲ ਲਾਈਫ 'ਚ ਇਦਾਂ ਦੀ ਕਾਮੇਡੀ ਫਿਲਮ ਦੀ ਇੱਕ ਬਹੁਤ ਵਧੀਆ ਲੋੜ ਸੀ। ਹੁਕਡ ਰੱਖਦੀ ਆ ਫਿਲਮ, ਬੋਰ ਨਹੀਂ ਕਰਦੀ। ਸਾਰੀਆਂ ਚੀਜ਼ਾਂ ਲਗਾਤਾਰ ਤੇਜ਼ ਤੇਜ਼ ਚੱਲਦੀਆਂ ਜਾ ਰਹੀਆਂ ਤੇ ਐਂਡ ਵਧੀਆ ਕਨਕਲੂਡ ਕੀਤਾ।
ਸਰਬਾਲਾ ਹਰ ਕਈ ਕਲਚਰ 'ਚ ਸਰਬਾਲਾ ਭਰਾ ਨੂੰ ਬਣਾਇਆ ਜਾਂਦਾ, ਕਈਆਂ 'ਚ ਕੀ, ਕਈਆਂ ਦੇ ਜੀਜੇ ਨੂੰ ਵੀ ਬਣਾਇਆ ਜਾਂਦਾ ਸਰਬਾਲਾ। ਮਤਲਬ ਇਹ ਵੀ ਇੱਕ ਅਲੱਗ-ਅਲੱਗ ਹੈਗੀਆਂ ਚੀਜ਼ਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਸੋ ਕਹਿਣ ਦਾ ਜਿਵੇਂ ਬਾਈ ਜੀ ਨੇ ਦੱਸਿਆ ਵੀ ਸਰਵਾਲਾ ਵਰਡ ਦਾ ਕਿਸੇ ਨੂੰ ਨਹੀਂ ਪਤਾ ਕੀ ਮਤਲਬ ਹੈ, ਕੀ ਮੀਨਿੰਗ ਹੁੰਦਾ ਸੀਗਾ। ਸੋ ਇਹ ਮੂਵੀ ਕਈ ਚੀਜ਼ਾਂ ਨੂੰ ਪੁਰਾਣੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨੂੰ ਕਲੀਅਰ ਕਰਦੀ ਹੈ। ਬਹੁਤ ਅੱਛਾ, ਬਹੁਤ ਅੱਛਾ।
ਤੁਸੀਂ ਬਾਈ ਦੇਖੀ, ਕਿੱਦਾਂ ਲੱਗੀ ਫਿਲਮ?
ਦੇਖੀ, ਮੈਂ ਫਿਲਮ ਦਾ ਹਿੱਸਾ ਵੀ ਹਾਂ।
ਅੱਛਾ, ਠੀਕ ਹੈ।
ਤੇ ਹਾਂਜੀ, ਬਹੁਤ ਵਧੀਆ ਜੀ, ਟੀਮ ਦਾ ਮਤਲਬ ਬਹੁਤ ਸੋਹਣਾ ਐਫਰਟ ਹੈ ਤੇ ਫਿਲਮ ਵੀ ਬਹੁਤ ਸੋਹਣੀ ਹੈ। ਦਰਸ਼ਕਾਂ ਨੂੰ ਗੁਜ਼ਾਰਿਸ਼ ਹੈ ਕਿ ਫਿਲਮ ਦੇਖਣ ਜ਼ਰੂਰ ਆਉਣ।
ਮਤਲਬ ਅਜਿਹੇ ਜਿੱਦਾਂ ਕਮੇਡੀ ਹੈ, ਫੁੱਲ ਕਮੇਡੀ, ਜਿੱਦਾਂ ਇਹ ਪੈਕੇਜ ਹੁੰਦੇ, ਜਿਵੇਂ ਅੱਜ ਲੋਕ ਨਰਵਸਨੈਸ ਜਾਂ ਸਟ੍ਰੈਸ ਦੀ ਲਾਈਫ ਵਿੱਚ ਇਹ ਜਿਹੀਆਂ ਫਿਲਮਾਂ ਜਦੋਂ ਆਉਂਦੀਆਂ, ਲੋਕ ਖੁਸ਼ੀ ਮਿਲਦੀ ਪਰਿਵਾਰਾਂ ਨੂੰ।
ਜੀ, ਤੇ ਕਾਮੇਡੀ ਤਾਂ ਵੈਸੇ ਵੀ ਪੰਜਾਬੀਆਂ ਦੀ ਰਗ ਰਗ 'ਚ ਵਸੀ ਹੋਈ ਹੈ ਤੇ ਜੇ ਸਿਨੇਮੇ ਤੇ ਆਉਂਦੀ ਹੈ ਤਾਂ ਜਿਹੜੇ ਗਮਗੀਨ ਲੋਕ ਬੈਠੇ ਹੋਏ ਉਹਨਾਂ ਦੇ ਚਿਹਰੇ ਤੇ ਥੋੜ੍ਹੀ ਜਿਹੀ ਹਾਸੀ ਆ ਜਾਂਦੀ ਹੈ। ਮੈਂ ਕਹਿੰਦਾ ਬੜੀ ਵਧੀਆ ਗੱਲ ਹੈ ਤੇ ਹੋਰ ਵੀ ਕੰਟੈਂਟ ਆਉਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਕਾਮੇਡੀ ਸਾਡੇ ਸਿਨੇਮਾ 'ਚ ਚੱਲਦੀ ਰਹੇ, ਹੋਰ ਵੀ ਨਵਾਂ ਨਵਾਂ ਕੰਟੈਂਟ ਆਉਣਾ ਚਾਹੀਦਾ। ਬਟ ਉਹ ਫਿਲਮ ਮੇਕਰ ਐਫਰਟ ਉਦੋਂ ਹੀ ਕਰਨਗੇ ਜਦੋਂ ਦਰਸ਼ਕ ਘਰਾਂ 'ਚੋਂ ਨਿਕਲਣਗੇ ਤੇ ਦਰਸ਼ਕ ਘਰਾਂ 'ਚੋਂ ਬਾਹਰ ਆਉਣ। ਸਾਡੀ ਗੁਜ਼ਾਰਿਸ਼, ਪੁਰਜ਼ੋਰ ਗੁਜ਼ਾਰਿਸ਼ ਹੈ ਕਿ ਫਿਲਮ ਦੇਖਣ ਆਉਣ।
ਮਤਲਬ ਇੱਕ ਐਕਟਰ ਦੇ ਲਈ ਜਦੋਂ ਮਤਲਬ ਉਹਨੇ ਫਿਲਮ ਪੇਸ਼ ਕਰਤੀ, ਲੋਕਾਂ ਨੂੰ ਵੀ ਘਰਾਂ ਤੋਂ ਬਾਹਰ ਸਿਨੇਮੇ ਘਰਾਂ 'ਚ ਆਉਣਾ ਚਾਹੀਦਾ, ਫਿਰ ਹੀ ਇੱਕ ਫਿਲਮ ਦੇ ਪ੍ਰੋਡਿਊਸਰ ਜਾਂ ਕਿਸੇ ਨੂੰ ਹੌਸਲਾ ਮਿਲਦਾ, ਡਾਇਰੈਕਟਰ ਨੂੰ।
ਜੀ, ਕਿਉਂਕਿ ਜੇ ਕੋਈ ਬੰਦਾ ਇਨਵੈਸਟ ਕਰਦਾ, ਸਿਰਫ ਫਿਲਮ ਮੇਕਰ ਨਹੀਂ, ਕੋਈ ਵੀ ਬਿਜ਼ਨਸਮੈਨ ਹੈ, ਚਾਹੇ ਕੋਈ ਬੰਦਾ ਵੈਸੇ ਆਪਣਾ ਕੋਈ ਰੁਜ਼ਗਾਰ ਚਲਾ ਰਿਹਾ, ਤੇ ਉਹ ਉਦੋਂ ਹੀ ਆਪਣਾ ਰੁਜ਼ਗਾਰ ਅੱਗੇ ਵਧਾਊਗਾ ਜਦੋਂ ਉਹਨੂੰ ਲੱਗੂਗਾ ਕਿ ਹਾਂ, ਮੈਨੂੰ ਕੋਈ ਫਾਇਦਾ ਹੋ ਰਿਹਾ।
ਜੀ ਜੀ
ਤੇ ਉਦੋਂ ਹੀ ਪ੍ਰੋਡਿਊਸਰ ਵੀ ਉਦੋਂ ਹੀ ਐਫਰਟ ਹੋਰ ਵੱਧ ਕਰਨਗੇ ਜਦੋਂ ਉਹਨਾਂ ਦਾ ਕੰਮ ਅੱਗੇ ਆਊਗਾ ਤੇ ਚੱਲੂਗਾ, ਲੋਕ ਫਿਲਮਾਂ ਦੇਖਣ ਆਉਣਗੇ।
Thank you so much.
ਜੀ, thank you ਜੀ।
ਮੂਵੀ ਬਹੁਤ ਸੋਹਣੀ ਹੈ, ਕਮੇਡੀ ਅੱਛੀ ਹੈ। ਮੈਂ ਸਾਰਿਆਂ ਨੂੰ ਐਡਵਾਈਸ ਕਰਾਂਗੀ ਕਿ ਦੇਖ ਲੈਣੀ ਚਾਹੀਦੀ ਹੈ। Thank you. ਹਾਂਜੀ, ਫੈਮਿਲੀ ਮੂਵੀ ਹੈ, ਅੱਛੀ ਮੂਵੀ ਹੈ। Okay, thank you.
ਇਹਨੂੰ ਕਿੰਨੇ ਸਟਾਰ ਦੇਣਾ ਚਾਹੋਗੇ ਮੂਵੀ?
10 to 9. Okay.
ਕਿੱਦਾਂ ਲੱਗੀ ਭਾਜੀ ਫਿਲਮ?
ਹਾਂਜੀ, ਬਹੁਤ ਵਧੀਆ ਫਿਲਮ ਹੈ, ਸਾਰਿਆਂ ਨੂੰ ਆ ਕੇ ਦੇਖਣੀ ਚਾਹੀਦੀ ਹੈ ਫਿਲਮ।
ਅੱਛਾ, ਕੀ ਵਧੀਆ ਲੱਗਿਆ? ਮਤਲਬ ਘੋੜੀ ਚੜੇ ਦਾ ਤੇ ਘੋੜੀ ਲੱਥੇ ਦਾ ਕੀ ਸਵਾਲ?